ਭੈਣ ਮਾਇਆਵਤੀ ਜੀ ਦੇ ਆਸ਼ੀਰਵਾਦ ਦੇ ਨਾਲ ਮੈਨੂੰ ਲੋਕ ਸਭਾ ਹਲਕਾ ਤੋਂ ਉਮੀਦਵਾਰ ਬਣਾਇਆ ਗਿਆ। ਉਹਦੇ ਚੋਣ ਪ੍ਰਚਾਰ ਲਈ ਮੈਂ ਪੂਰੇ ਹਲਕੇ ਤੋਂ, ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਘੁੰਮਦੇ ਹੋਏ ਅੱਜ ਵਰਕਰ ਸਾਹਿਬਾਨ ਦੀਆਂ ਉਮੀਦਾਂ, ਭਾਵਨਾਵਾਂ ਔਰ ਇੱਛਾਵਾਂ ਦੇ ਮੁਤਾਬਕ ਅੱਜ ਮੈਂ ਰੋਡ ਮਾਰਚ ਕਰਨ ਲਈ, ਰੋਡ ਸ਼ੋਅ ਕਰਨ ਲਈ ਅੱਜ ਫਗਵਾੜਾ ਦੀ ਧਰਤੀ ਵਿੱਚ ਪੁੱਜਿਆ। ਔਰ ਰੋਡ ਮਾਰਚ ਸ਼ੋਅ ਕਰਨ ਤੋਂ ਪਹਿਲਾਂ ਮੈਂ ਬਾਬਾ ਸਾਹਿਬ ਪਰਮ ਆਦਰਨੀਏ ਸਾਡੇ ਪੂਜਨੀਏ ਬਾਬਾ ਸਾਹਿਬ ਅੰਬੇਦਕਰ ਜੀ ਦਾ ਆਸ਼ੀਰਵਾਦ ਲੈਣ ਲਈ ਉਹਨਾਂ ਨੂੰ ਮਾ- ਮਾਲਿਆ ਅਰਪਣ ਕੀਤਾ। ਹੁਣ ਅਸੀਂ ਸਾਰੇ ਬਾਜ਼ਾਰਾਂ ਵਿੱਚੋਂ ਹੁੰਦੇ ਹੋਏ ਆਪਣੇ ਤਿੰਨ ਨੰਬਰ ਸਕੀਮ ਦਾ ਜਿਹੜਾ ਦਫ਼ਤਰ ਹੈ ਸਾਡਾ ਬਹੁਜਨ ਸਮਾਜ ਪਾਰਟੀ ਦਾ, ਉਸ ਦਾ ਅੱਜ ਉਦਘਾਟਨ ਕਰਾਂਗੇ। ਔਰ ਅੱਜ ਦੇ ਇਸ ਪ੍ਰਬੰਧ ਤੋਂ ਔਰ ਮਾਹੌਲ ਤੋਂ ਜਿੱਦਾਂ ਕਿ ਸਾਡੇ ਨੌਜਵਾਨ ਸਾਥੀ, ਸਾਡੀਆਂ ਭੈਣਾਂ ਔਰ ਬਸਪਾ ਦੇ ਦਰਜਾ ਬਾ ਦਰਜਾ ਸਾਰੇ ਅਹੁਦੇਦਾਰ ਸਾਹਿਬਾਨ, ਵੋਟਰ ਸਾਹਿਬਾਨ ਪੱਬਾਂ ਭਾਰ ਨੇ ਕਿ ਬਹੁਜਨ ਸਮਾਜ ਪਾਰਟੀ ਦਾ ਇਸ ਵਾਰ ਲੋਕ ਸਭਾ ਹਲਕਾ ਤੋਂ ਐਮਪੀ ਬਣਾ ਕੇ ਪਾਰਲੀਮੈਂਟ ਭੇਜਣਗੇ ਔਰ ਬਹੁਜਨ ਸਮਾਜ ਪਾਰਟੀ ਦਾ ਨੀਲਾ ਝੰਡਾ ਅਸੀਂ ਦਿੱਲੀ ਵਿੱਚ ਲਹਿਰਾਵਾਂਗੇ।
ਸਰ, ਕਿਹੜੇ ਮੁੱਦਿਆਂ ਨੂੰ ਲੈ ਕੇ ਆਪਾਂ ਜਨਤਾ ਦੇ ਵਿੱਚ?
ਮੁੱਦਿਆਂ ਦੀ ਕੋਈ ਕਮੀ ਨਹੀਂ। ਭਾਰਤ ਸਰਕਾਰ ਨੇ ਇੰਨੇ ਮੁੱਦੇ ਕ੍ਰੀਏਟ ਕਰ ਦਿੱਤੇ ਹੈ ਕਿ ਲੋਕ ਪਹਿਲਾਂ ਹੀ ਉਬਲੇ ਪਏ ਨੇ। ਮਹਿੰਗਾਈ, ਦੋ ਹਜ਼ਾਰ ਚੌਦਾਂ ਵਿੱਚ ਜਿਹੜੇ ਵਾਅਦੇ ਕੀਤੇ ਸੀ, ਪੰਦਰਾਂ ਲੱਖ ਰੁਪਇਆ ਘਰ ਘਰ ਪਹੁੰਚਾਵਾਂਗੇ, ਘਰ ਘਰ ਨੌਕਰੀ ਦੇਵਾਂਗੇ, ਦੋ ਕਰੋੜ ਲੋਕਾਂ ਨੂੰ ਨੌਕਰੀ ਦੇਵਾਂਗੇ, ਸਮਾਰਟ ਸਿਟੀ ਬਣਾਵਾਂਗੇ, ਸੌ ਤੋਂ ਉੱਪਰ ਏਮਸ ਬਣਾਵਾਂਗੇ, ਭ੍ਰਸ਼ਟਾਚਾਰ ਨੂੰ ਖਤਮ ਕਰਾਂਗੇ, ਵਿਦੇਸ਼ਾਂ ਤੋਂ ਕਾਲਾ ਧਨ ਲੈ ਕੇ ਆਵਾਂਗੇ, ਇਹੋ ਜਿਹਾ ਕੋਈ ਵੀ ਵਾਅਦਾ ਜਿਹੜਾ ਇਹਨਾਂ ਨੇ ਕੀਤਾ ਸੀ ਉਹ ਅੱਜ ਤੱਕ ਕੋਈ ਪੂਰਾ ਨਹੀਂ ਕੀਤਾ। ਉੱਪਰੋਂ ਜਿਹੜੀ ਮੂੰਗੀ ਮਸਰਾਂ ਦੀ ਦਾਲ ਤੀਹ ਰੁਪਏ ਕਿਲੋ ਦੋ ਹਜ਼ਾਰ ਚੌਦਾਂ 'ਚ ਵਿਕਦੀ ਸੀ, ਅੱਜ ਇੱਕ ਸੌ ਤੇਈ ਰੁਪਏ ਵਿਕ ਰਹੀ ਹੈ। ਪੈਟਰੋਲ ਜੇ ਪੈਟਰੋਲ ਜਿਹੜਾ ਅੜਤਾਲੀ ਰੁਪਏ ਤੋਂ ਲੈ ਕੇ ਛਪੰਜਾ ਰੁਪਏ ਵਿਕ ਰਿਹਾ ਸੀ, ਇਸ ਵੇਲੇ ਉਹ ਛਿਆਨਵੇਂ ਰੁਪਏ ਲੀਟਰ ਵਿਕ ਰਿਹਾ। ਕਿੱਥੇ ਗਈ ਮਹਿੰਗਾਈ, ਕਿੱਥੇ ਘਟੀ ਹੈ? ਡਾਲਰ ਸੌ ਰੁਪਏ ਦੇ ਲਾਗੇ ਪਹੁੰਚ ਚੁੱਕਾ ਹੈ, ਸੋਨਾ ਪਝੱਤਰ ਹਜ਼ਾਰ ਤੋਂ ਉੱਪਰ ਪਹੁੰਚ ਚੁੱਕਾ ਹੈ। ਦੇਸ਼ ਦੇ ਵਿੱਚ ਮਹਿੰਗਾਈ ਨੂੰ ਅੱਗ ਲੱਗੀ ਪਈ ਹੈ। ਗਰੀਬ ਆਦਮੀ ਦਾ ਰੋਟੀ ਖਾਣਾ ਬਹਾਲ ਹੈ। ਉੱਪਰੋਂ ਕੋਈ ਵਿੱਦਿਆ ਦਾ ਵਿੱਦਿਆ ਦੀ ਕੋਈ ਸੁਵਿਧਾ ਨਹੀਂ। ਇੰਸਟੀਟਿਊਸ਼ਨ ਜਿਹੜੇ ਸਾਰੇ ਉਹ ਪ੍ਰਾਈਵੇਟਾਈਜ਼ ਕੀਤੇ ਜਾ ਰਹੇ ਆ, ਨੌਕਰੀਆਂ ਮਿਲ ਨਹੀਂ ਰਹੀਆਂ। ਪੰਜਾਬ ਦੇ ਵਿੱਚ ਬੱਚੇ ਖਾਸ ਕਰਕੇ ਫਰਸਟ੍ਰੇਟ ਹੋ ਕੇ ਫਰਸਟ੍ਰੇਟ ਹੋ ਕੇ ਨਸ਼ਿਆਂ ਦਾ ਸ਼ਿਕਾਰ ਹੋ ਰਹੇ ਨੇ ਔਰ ਨਸ਼ਿਆਂ ਦੇ ਸ਼ਿਕਾਰ ਤੋਂ ਬਾਅਦ ਉਹ ਜਿਹੜੇ ਗੈਂਗਸਟਰ ਹੈਗੇ ਆ, ਐਂਟੀ ਸੋਸ਼ਲ ਐਲੀਮੈਂਟਸ ਆ, ਉਹਨਾਂ ਲਈ ਪਨੀਰੀ ਸਾਬਤ ਹੋ ਰਹੇ ਨੇ। ਇਹੋ ਜਿਹਾ ਮਾਹੌਲ ਪੂਰੇ ਭਾਰਤ ਦਾ ਔਰ ਪੂਰੇ ਪੰਜਾਬ ਦਾ ਦਸ ਸਾਲ ਦੀ ਮੋਦੀ ਸਰਕਾਰ ਨੇ ਸਾਡੇ ਲਈ ਬਣਾ ਦਿੱਤਾ। ਉੱਪਰੋਂ ਭਾਰਤ ਦੇ ਸੰਵਿਧਾਨ, ਲੋਕਤੰਤਰ ਅਤੇ ਸੈਕੂਲਰਿਜ਼ਮ ਦੇ ਕਨਸੈਪਟ ਦੇ ਉੱਪਰ ਇਹ ਬਹੁਤ ਵੱਡਾ ਧਾਵਾ ਬੋਲ ਰਹੇ ਨੇ ਔਰ ਸ਼ਰੇਆਮ ਕਹਿ ਰਹੇ ਨੇ ਕਿ ਚਾਰ ਸੌ ਤੋਂ ਜ਼ਿਆਦਾ ਸੀਟਾਂ ਲੈ ਕੇ ਅਸੀਂ ਭਾਰਤ ਦਾ ਸੰਵਿਧਾਨ ਬਦਲਾਂਗੇ ਔਰ ਲੋਕਤੰਤਰ ਔਰ ਜੋ ਸੈਕੂਲਰਿਜ਼ਮ ਦਾ ਕਨਸੈਪਟ ਆ ਉਹਨੂੰ ਖਤਮ ਕਰਾਂਗੇ। ਮੈਂ ਅੱਜ ਆਪ ਜੀ ਦੇ ਮਾਧਿਅਮ ਤੋਂ ਇਸ ਇਲਾਕੇ ਦੇ ਲੋਕਾਂ ਨੂੰ ਅਪੀਲ ਕਰਦਾ, ਜੇਕਰ ਤੁਸੀਂ ਆਪਣੀ ਹੱਕ, ਸੱਚ ਔਰ ਇਨਸਾਫ ਦੀ ਲੜਾਈ ਨੂੰ ਪਾਰਲੀਮੈਂਟ ਵਿੱਚ ਲੈ ਕੇ ਜਾਣਾ ਚਾਹੁੰਦੇ ਹੋ, ਜੇ ਬਾਬਾ ਸਾਹਿਬ ਦੇ ਫਲਸਫੇ ਨੂੰ, ਸੰਵਿਧਾਨ ਨੂੰ, ਲੋਕਤੰਤਰ ਨੂੰ ਜੇਕਰ ਤੁਸੀਂ ਬਚਾਉਣਾ ਚਾਹੁੰਦੇ ਆ, ਆਓ ਆਪਾਂ ਸਾਰੇ ਮਿਲ ਕੇ ਹੰਭਲਾ ਮਾਰੀਏ ਔਰ ਬਹੁਜਨ ਸਮਾਜ ਪਾਰਟੀ ਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜੀਏ। ਧੰਨਵਾਦ।
जो बहुजन की।